ਅਸੀਂ ਇੱਥੇ ਤਕਰੀਬਨ ਅਮਲੋਹ ਹਲਕੇ ਤੋਂ ਸਾਡੇ ਬਿਆਲੀ ਬੱਸਾਂ ਭਰ ਕੇ ਆਏ ਨੇ, ਜਿਹੜੀਆਂ ਅੱਜ ਪੂਰਾ ਲੋਕ ਮੋਦੀ ਸਰਕਾਰ ਦੇ ਨਾਲ ਨੇ। ਪਟਿਆਲਾ ਹਲਕੇ ਲਈ ਬਹੁਤ ਵੱਡਾ ਅੱਜ ਐਲਾਨ ਕਰਕੇ ਜਾਣ ਅਤੇ ਮਹਾਰਾਣੀ ਪ੍ਰਨੀਤ ਕੌਰ ਜੀ ਬਹੁਤ ਵੱਡੀ ਲੀਡ ਨਾਲ ਇੱਥੋਂ ਜਿੱਤਣਗੇ।
ਤਾਂ ਸਿਕਿਉਰਿਟੀ ਦੇ ਇੰਤਜ਼ਾਮ ਤੁਸੀਂ ਵੇਖ ਸਕਦੇ ਹੋ ਕਿ ਭਾਰੀ ਸਿਕਿਉਰਿਟੀ ਦੇ ਇੰਤਜ਼ਾਮ ਕੀਤੇ ਗਏ ਨੇ। ਦੂਜੇ ਪਾਸੇ ਭਾਜਪਾ ਵਰਕਰਾਂ ਦਾ ਇਕੱਠ ਤੁਹਾਨੂੰ ਇੱਥੇ ਨਜ਼ਰ ਆਵੇਗਾ। ਕੀ ਕੁਝ ਉਮੀਦਾਂ ਲੈ ਕੇ ਆਏ, ਕਿੱਥੋਂ ਤੁਸੀਂ?
ਦੇਖੋ ਜੀ, ਪੰਜਾਬ ਦੀ ਸਭ ਤੋਂ ਵੱਡੀ ਉਮੀਦ ਇਹ ਹੈ ਵੀ ਕਿਸਾਨ ਅੰਦੋਲਨ ਵਾਲਾ ਮਸਲਾ ਹੱਲ ਹੋ ਜੇ ਤੇ ਅਬ ਸਾਡੇ ਜਿਹੜੇ ਆਮ ਲੋਕ ਹੈਗੇ ਆ, ਉਹਨਾਂ ਦਾ ਜਨ ਜੀਵਨ ਇੰਨਾ ਅਸਤ ਵਿਅਸਤ ਹੋਇਆ ਹੈ ਵੀ ਜਿਹਦਾ ਕੋਈ ਅੰਤ ਨਹੀਂ ਹੈ।
ਠਾਠਾ ਮਾਰਦਾ ਇਕੱਠ, ਜਿਸ ਨੇ ਸਾਰੀ ਜਥੇਬੰਦੀਆਂ ਦੀ ਫੂਕ ਕੱਢ ਕੇ ਰੱਖਤੀ।
ਤੁਸੀਂ ਕਹਿ ਰਹੇ ਹੋ ਜਥੇਬੰਦੀਆਂ ਦੀ ਫੂਕ ਨਿਕਲ ਗਈ ਆ, ਕਿਹਨਾਂ ਜਥੇਬੰਦੀਆਂ ਦੀ ਗੱਲ ਕਰ ਰਹੇ ਹੋ?
ਆ ਜਿਹੜੀ ਬਕਾਊ ਕਿਸਾਨੀ ਜਥੇਬੰਦੀਆਂ ਲੱਗੀਆਂ ਹੋਈਆਂ, ਜਿਹੜੇ ਪੰਜਾਬ ਨੂੰ ਤਰੱਕੀਆਂ ਦੇ ਰਸਤੇ ਤੇ ਨਹੀਂ ਆਉਣ ਦੇ ਰਹੀਆਂ।
Public Guardian News ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਟਿਆਲਾ ਦੀਆਂ। ਇਹ ਉਹੀ ਪੋਲੋ ਗਰਾਊਂਡ ਹੈ ਜਿੱਥੇ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ ਤੇ ਉਹਨਾਂ ਦੇ ਸਵਾਗਤ ਦੇ ਵਿੱਚ ਜੋ ਵਰਕਰ ਨੇ ਜਾਂ ਭਾਜਪਾ ਪਾਰਟੀ ਦੇ ਕਾਰਜਕਰਤਾ ਨੇ, ਉਹ ਪਹੁੰਚੇ ਹੋਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਰੋਡ ਨੂੰ ਬਿਲਕੁਲ ਹੀ ਜੋ ਐਂਟਰੀ ਹੈ ਉਹ ਵਾਹੀਕਲਸ ਦੇ ਲਈ ਬੰਦ ਕਰ ਦਿੱਤੀ ਗਈ ਹੈ। ਸਿਰਫ ਪੈਦਲ ਜੋ ਪਾਰਟੀ ਵਰਕਰ ਨੇ ਜਾਂ ਫਿਰ ਸਮਰਥਕ ਨੇ, ਉਹਨਾਂ ਦੇ ਆਉਣ ਦੇ ਲਈ ਇਸ ਰਸਤੇ ਨੂੰ ਖੋਲ੍ਹਿਆ ਗਿਆ ਹੈ। ਤਾਂ ਬਿਲਕੁਲ ਫੁਹਾਰਾ ਚੌਂਕ ਤੋਂ ਅੱਗੇ ਜਾ ਕੇ ਇਹ ਜੋ ਪੋਲੋ ਗਰਾਊਂਡ ਹੈ ਇਹ ਆਉਂਦਾ ਏ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਜਿਵੇਂ ਜਿਵੇਂ ਸਮਾਂ ਨਜ਼ਦੀਕ ਆ ਰਿਹਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਉਣ ਦਾ, ਉਵੇਂ ਉਵੇਂ ਭੀੜ ਦਾ ਇਕੱਠ ਵੀ ਦੁੱਗਣਾ ਹੁੰਦਾ ਜਾ ਰਿਹਾ ਹੈ। ਤਾਂ ਭੀੜ ਦੇ ਵਿੱਚ ਤੁਹਾਨੂੰ ਕਾਫੀ ਤਰ੍ਹਾਂ ਦੇ ਲੋਕ ਜੋ ਨੇ, ਕਾਫੀ ਵਰਕਰ ਨੇ ਜੋ ਉਹ ਨਜ਼ਰ ਆਉਣਗੇ। ਦੂਜੇ ਪਾਸੇ ਜੋ ਪੋਲੋ ਗਰਾਊਂਡ ਹੈ ਉੱਥੇ ਵੀ ਇੰਤਜ਼ਾਮਾਤ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਵੱਡਾ ਸ਼ਾਮਿਆਨਾ ਜੋ ਹੈ ਉਹ ਲਗਾਇਆ ਗਿਆ ਹੈ। ਤਾਂ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫਤਿਹ ਰੈਲੀ ਦੀਆਂ ਕਿ ਕਿਸ ਪ੍ਰਕਾਰ ਦੇ ਨਾਲ ਜਦੋਂ ਇੱਕ ਇਤਿਹਾਸਕ ਮੌਕਾ ਆਉਂਦਾ ਹੈ, ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚਦੇ ਨੇ ਪਟਿਆਲੇ, ਤਾਂ ਕੀ ਆਲਮ ਹੋਵੇਗਾ, ਇਹ ਤੁਹਾਨੂੰ ਦਿਖਾਵਾਂਗੇ। ਤਾਂ ਪਟਿਆਲਾ ਪੋਲੋ ਗਰਾਊਂਡ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚਣ ਵਾਲੇ ਨੇ ਔਰ ਤੁਸੀਂ ਵੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਸਮਰਥਕਾਂ ਦਾ ਇਕੱਠ ਜੋ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹ ਚੋਣ ਪ੍ਰਚਾਰ ਅੱਜ ਜਦੋਂ ਪਟਿਆਲਾ ਸ਼ੁਰੂ ਹੋਵੇਗਾ ਉਸ ਨੂੰ ਵੇਖਣ ਦੇ ਲਈ ਪਹੁੰਚ ਰਹੇ ਨੇ। ਤਾਂ ਕਈ ਤਰ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ ਅੱਜ ਇਸ ਪ੍ਰੋਗਰਾਮ ਦੇ ਦੌਰਾਨ। ਤਾਂ ਇਹ ਫਤਿਹ ਰੈਲੀ ਹੈ, ਤਾਂ ਮਹਾਰਾਣੀ ਪ੍ਰਨੀਤ ਕੌਰ ਜੋ ਕਿ ਭਾਜਪਾ ਦੇ ਉਮੀਦਵਾਰ ਨੇ ਲੋਕ ਸਭਾ ਹਲਕਾ ਪਟਿਆਲਾ ਤੋਂ, ਉਹਨਾਂ ਦੇ ਸਮਰਥਨ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪ੍ਰਚਾਰ ਕਰਨ ਦੇ ਲਈ ਆ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਮਰਥਕ ਜੋ ਨੇ ਉਹ ਆ ਰਹੇ ਨੇ। ਇਸੇ ਦੇ ਨਾਲ ਭਾਜਪਾ ਦੇ ਨਾਂ ਦੇ ਨਾਅਰੇ ਵੀ ਲਗਾਏ ਜਾ ਰਹੇ ਨੇ। ਤਾਂ ਕੀ ਮਾਹੌਲ ਹੋਏਗਾ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚਦੇ ਨੇ, ਇਹ ਵਾਕਈ ਵੇਖਣ ਵਾਲਾ ਹੋਵੇਗਾ। ਆ ਕੇ ਸਭ ਤੋਂ ਪਹਿਲਾਂ ਕੀ ਗੱਲ ਕਰਦੇ ਨੇ ਜਾਂ ਕੀ ਐਲਾਨ ਕਰਦੇ ਨੇ, ਇਹ ਵੀ ਵੇਖਣ ਵਾਲਾ ਹੋਵੇਗਾ। ਤਾਂ ਆਓ ਗੱਲਬਾਤ ਕਰਦੇ ਹਾਂ ਇੱਥੇ ਪਹੁੰਚੇ ਸਮਰਥਕਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਣਾ ਸ਼ੁਭ ਨਾਮ ਦੱਸ ਦਿਓ।
ਮੈਂ ਹਰਪ੍ਰੀਤ ਸਿੰਘ, ਬਲਾਕ ਪ੍ਰਧਾਨ ਅਮਲੋਹ ਤੋਂ। ਹਾਂਜੀ।
ਅੱਛਾ, ਅਮਲੋਹ ਦੇ ਵਿੱਚ ਕੀ ਮਾਹੌਲ ਹੈ? ਅੱਜ ਤੁਸੀਂ ਆਏ ਵੀ ਹੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ, ਕੀ ਮਾਹੌਲ ਹੈ ਅੱਜ ਵਰਕਰਾਂ ਦੇ ਦਿਲਾਂ ਦੇ ਵਿੱਚ ਕੀ ਹੈ?
ਦੇਖੋ, ਸਾਡੇ ਅਮਲੋਹ ਹਲਕੇ ਦੇ ਵਿੱਚ ਸਰਦਾਰ ਕਮਰ ਸਿੰਘ ਕੰਵਰਵੀਰ ਸਿੰਘ ਟੌਹੜਾ ਦੀ ਅਗਵਾਈ ਵਿੱਚ ਜਿਹੜਾ ਹੈਗਾ ਬਹੁਤ ਵਧੀਆ ਮਾਹੌਲ ਹੈ, ਬਹੁਤ ਜ਼ਿਆਦਾ ਉਤਸ਼ਾਹ ਹੈ ਲੋਕਾਂ 'ਚ। ਅਸੀਂ ਇੱਥੇ ਤਕਰੀਬਨ ਅਮਲੋਹ ਹਲਕੇ 'ਚ ਸਾਡੇ ਬਿਆਲੀ ਬੱਸਾਂ ਭਰ ਕੇ ਆਏ ਜਾਂਦੇ ਜਿਹੜੀਆਂ ਅੱਜ ਪੂਰਾ ਲੋਕ ਮੋਦੀ ਸਰਕਾਰ ਦੇ ਨਾਲ ਨੇ। ਇਸ ਵਾਰੀ ਜਿਹੜੀ ਪੂਰਨ ਬਹੁਮਤ ਹੈ ਮੋਦੀ ਸਰਕਾਰ ਨੂੰ ਮਿਲੂਗੀ।
ਜੀ। ਅੱਛਾ, ਪਟਿਆਲਾ ਤੋਂ ਉਮੀਦਵਾਰ ਨੇ ਮਹਾਰਾਣੀ ਪ੍ਰਨੀਤ ਕੌਰ, ਕੀ ਲੱਗਦਾ ਕਿ ਅੱਜ ਖੁਦ ਸਰਕਾਰ ਇੱਥੇ ਆ ਰਹੀ ਹੈ ਉਹਨਾਂ ਦੇ ਹੱਕ ਵਿੱਚ ਪ੍ਰਚਾਰ ਕਰਨ ਦੇ ਲਈ ਔਰ ਇਸ ਦਾ ਫਾਇਦਾ ਜੋ ਹੈ ਉਹ ਮਿਲੇਗਾ, ਔਰ ਕੀ ਪ੍ਰਧਾਨ ਮੰਤਰੀ ਆ ਕੇ ਇੱਥੇ ਕੁਝ ਵੱਡੇ ਐਲਾਨ ਵੀ ਕਰ ਸਕਦੇ ਆ?
ਬਿਲਕੁਲ ਜੀ, ਕਿਉਂਕਿ ਮਾਨਯੋਗ ਨਰਿੰਦਰ ਮੋਦੀ ਜੀ ਇੱਥੇ ਪਹੁੰਚ ਰਹੇ ਨੇ। ਉਹ ਇੱਥੇ ਮੈਨੂੰ ਲੱਗਦਾ ਵੀ ਜਿਹੜੇ ਪਟਿਆਲਾ ਹਲਕੇ ਲਈ ਬਹੁਤ ਵੱਡਾ ਅੱਜ ਐਲਾਨ ਕਰਕੇ ਜਾਣ ਅਤੇ ਮਹਾਰਾਣੀ ਪ੍ਰਨੀਤ ਕੌਰ ਜੀ ਬਹੁਤ ਵੱਡੀ ਲੀਡ ਨਾਲ ਇੱਥੋਂ ਜਿੱਤਣਗੇ।
ਤਾਂ ਬਿਲਕੁਲ ਉਤਸ਼ਾਹ ਜੋ ਹੈ ਤੁਸੀਂ ਵੇਖ ਸਕਦੇ ਹੋ ਕਿ ਭਾਜਪਾ ਦੇ ਆਗੂਆਂ ਦੇ ਵਿੱਚ ਹੈ, ਕਿਉਂਕਿ ਭਾਜਪਾ ਦੇ ਸਭ ਤੋਂ ਵੱਡੇ ਅਗਰ ਨੇਤਾ ਨੇ ਇਸ ਵੇਲੇ ਦੇਸ਼ ਦੇ ਵਿੱਚ ਜੋ ਅੰਤਰਰਾਸ਼ਟਰੀ ਪੱਧਰ ਤੇ ਜਾਣੇ ਜਾਂਦੇ ਨੇ ਤਾਂ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ। ਤਾਂ ਇੰਤਜ਼ਾਰ ਇਸ ਗੱਲ ਦਾ ਹੈ ਕਿ ਕੀ ਐਲਾਨ ਉਹ ਕਰਦੇ ਨੇ ਜਾਂ ਪਟਿਆਲਾ ਦੇ ਲਈ ਕੀ ਕੁਝ ਖਾਸ ਉਹ ਲੈ ਕੇ ਆਉਂਦੇ ਨੇ, ਇਹ ਜ਼ਰੂਰ ਵੇਖਣ ਵਾਲਾ ਹੋਵੇਗਾ। ਆਓ ਤੁਹਾਨੂੰ ਅਗਲੀਆਂ ਤਸਵੀਰਾਂ ਵਿਖਾਉਂਦੇ ਹਾਂ। Public Guardian News ਤੁਸੀਂ ਵੇਖ ਰਹੇ ਹੋ ਤੇ ਇਸ ਵੇਲੇ ਅਸੀਂ ਪੋਲੋ ਗਰਾਊਂਡ ਦੇ ਬਿਲਕੁਲ ਬਾਹਰ ਖੜੇ ਹਾਂ, ਪਟਿਆਲਾ ਦਾ ਪੋਲੋ ਗਰਾਊਂਡ ਜਿੱਥੇ ਕਿ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ। ਤਾਂ ਸਿਕਿਉਰਿਟੀ ਦੇ ਇੰਤਜ਼ਾਮ ਤੁਸੀਂ ਵੇਖ ਸਕਦੇ ਹੋ ਕਿ ਭਾਰੀ ਸਿਕਿਉਰਿਟੀ ਦੇ ਇੰਤਜ਼ਾਮ ਕੀਤੇ ਗਏ ਨੇ। ਦੂਜੇ ਪਾਸੇ ਭਾਜਪਾ ਵਰਕਰਾਂ ਦਾ ਇਕੱਠ ਤੁਹਾਨੂੰ ਇੱਥੇ ਨਜ਼ਰ ਆਵੇਗਾ। ਤਾਂ ਪੋਲੋ ਗਰਾਊਂਡ ਵਾਲਾ ਚੌਂਕ ਹੈ ਇਹ, ਇੱਥੇ ਤੁਸੀਂ ਵੇਖ ਸਕਦੇ ਹੋ ਕਿ
ਇੰਨੀ ਮਿਸਮੈਨੇਜਮੈਂਟ ਹੈ ਨਾ, ਗੱਲੇ ਕੋਈ ਨਹੀਂ।
ਜੀ। ਅੱਛਾ, ਕਿਸ ਚੀਜ਼ ਦੀ ਮਿਸਮੈਨੇਜਮੈਂਟ ਤੁਹਾਨੂੰ ਲੱਗੀ ਇੱਥੇ? ਕੀ
ਟ੍ਰੈਫਿਕ ਰੂਲ ਹੀ ਨਹੀਂ ਪਤਾ ਕਿਸੇ ਪੁਲਿਸ ਵਾਲੇ ਨੂੰ, ਕਿੱਥੇ ਕਿੱਥੇ ਜਾ ਰਹੇ ਆ, ਕਿੱਥੋਂ ਕਿੱਥੋਂ ਭਟਕ ਕੇ ਆ ਰਹੇ ਆ, ਕੋਈ ਰਸਤਾ ਨਹੀਂ ਦੱਸਣ ਵਾਲਾ ਹੈਗਾ। ਕੋਈ ਰਸਤਾ ਤਾਂ ਦੱਸੋ ਨਾ ਵੀ ਇਸ ਰਸਤੇ ਜਾਓ, ਦੋ ਦੋ ਕਿਲੋਮੀਟਰ ਪੈਦਲ ਜਾ ਕੇ ਵਾਪਸ ਮੌਕੇ ਤੇ ਵਾਪਸ ਭੇਜ ਦਿੰਦੇ ਆ ਵੀ ਜਾਓ। ਅਸੀਂ ਮੋਦੀ ਜੀ ਦੇ ਚਾਹਵਾਨ ਹੈ, ਸਾਨੂੰ ਤਰੀਕੇ ਨਾਲ ਗਾਈਡ ਕਰਕੇ ਇੱਕ ਜਗ੍ਹਾ ਤੇ ਪਹੁੰਚਾਓ ਤਾਂ ਸਹੀ।
ਅੱਛਾ, ਕੀ ਕੀ ਕੁਝ ਉਮੀਦਾਂ ਲੈ ਕੇ ਆਏ ਕਿੱਥੋਂ ਤੁਸੀਂ?
ਦੇਖੋ ਜੀ, ਪੰਜਾਬ ਦੀ ਸਭ ਤੋਂ ਵੱਡੀ ਉਮੀਦ ਇਹ ਹੈ ਵੀ ਕਿਸਾਨ ਅੰਦੋਲਨ ਵਾਲਾ ਮਸਲਾ ਹੱਲ ਹੋ ਜੇ। ਮੋਦੀ ਜੀ ਕਰਨਾ ਚਾਹੁੰਦੇ ਆ ਉਹਨਾਂ ਨੂੰ ਕਰਨ, ਤੇ ਸਾਡੇ ਜਿਹੜੇ ਆਮ ਲੋਕ ਹੈਗੇ ਆ ਉਹਨਾਂ ਦਾ ਜਨ ਜੀਵਨ ਇੰਨਾ ਅਸਤ ਵਿਅਸਤ ਹੋਇਆ ਹੈ ਵੀ ਜਿਹਦਾ ਕੋਈ ਅੰਤ ਨਹੀਂ ਹੈ। ਅਸੀਂ ਅੰਬਾਲੇ ਤੋਂ ਅੰਬਾਲੇ ਜਾਣਾ ਹੁੰਦਾ ਰਾਜਪੁਰੇ ਤੋਂ, ਸਾਨੂੰ ਪੰਜਾਹ ਕਿਲੋਮੀਟਰ ਫਾਲਤੂ ਪੈਂਦਾ, ਪੰਜਾਹ ਕਿਲੋਮੀਟਰ ਫਾਲਤੂ ਜਾਣਾ, ਪੰਜਾਹ ਕਿਲੋਮੀਟਰ ਆਉਣਾ। ਇਹ ਮੇਨ ਮੁੱਦਾ ਹੈਗਾ ਇਸ ਟਾਈਮ ਦਾ।
ਇਹ ਇਹ ਗੱਲ ਕਲੀਅਰ ਹੋ ਜੇ, ਉਸ ਤੋਂ ਉੱਪਰ ਹੋਰ ਕੀ ਚਾਹੀਦਾ? ਬਾਕੀ ਜਿਹੜੇ ਕਿਸਾਨ ਭਰਾ, ਉਹਨਾਂ ਨੂੰ ਵੀ ਮੈਂ ਇਹੀ ਗੱਲ ਕਹਿੰਦਾ ਵੀ ਤੁਸੀਂ ਇਹ ਤਾਂ ਸੋਚੋ ਵੀ ਅਸੀਂ ਵੀ ਤੁਹਾਡੇ ਕੁਝ ਲੱਗਦੇ ਆ, ਕਿ ਇਕੱਲਾ ਤੁਹਾਡਾ ਮਸਲਾ ਥੋੜੀ ਹੈ। ਰੋਡ ਰੋਡ ਖੋਲੋ ਤੁਸੀਂ, ਜੇ ਕੋਈ ਗਵਰਨਮੈਂਟ, ਪੰਜਾਬ ਗਵਰਨਮੈਂਟ ਦੇ ਦਫ਼ਤਰਾਂ ਜਾ ਕੇ ਰੌਲਾ ਪਾਓ, ਉੱਥੇ ਸੀਐਮ ਦਾ ਸੀਐਮ ਸੀਐਮ ਦਾ ਜਿਹੜਾ ਘਿਰਾਵ ਕਰੋ। ਤੁਸੀਂ ਪਬਲਿਕ ਨੂੰ ਕਿਉਂ ਪਰੇਸ਼ਾਨ ਕਰ ਰਹੇ ਹੋ? ਕੋਈ ਐਂਬੂਲੈਂਸ ਮਰ ਰਿਹਾ, ਕੋਈ ਕਿਸ ਤਰ੍ਹਾਂ ਮਰ ਰਿਹਾ, ਕੋਈ ਕਿਸ ਤਰ੍ਹਾਂ ਮਰ ਰਿਹਾ, ਬੁਰੀ ਹਾਲਤ ਹੋਈ ਪਈ ਹੈ।
ਬਾਰਡਰ ਬੰਦ ਕਰ ਰੱਖਾ ਹੈ।
ਹਾਂ, ਸਾਰਾ ਬਾਰਡਰ ਬੰਦ।
ਮਹੀਨੇ ਹੋ ਗਏ, ਦੋ ਮਹੀਨੇ ਦਾ ਬੰਦ ਬਾਰਡਰ।
ਸ਼ੰਭੂ ਬਾਰਡਰ ਦੀ ਗੱਲ ਜੀ,
ਹਾਂ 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 ਸਰ, ਕਿੰਨੀ ਦਿੱਕਤ ਹੈ, ਸਾਰਾ ਪਿੰਡ ਹੀ ਜ਼ੀਰੋ ਹੋ ਗਿਆ।
ਬੰਦ ਤਾਂ ਹਰਿਆਣਾ ਦੀ ਗਵਰਨਮੈਂਟ ਨੇ ਕੀਤਾ ਸੀ।
ਨਾ ਨਾ ਨਾ, ਆਪਣੇ ਬੈਠੇ हुए हैं ना ये।
ਆਪਣੇ ਆਪਣੇ ਬੰਦੇ ਬੈਠੇ ਆ ਨਾ ਜੀ, ਆਪਣੇ ਬੰਦੇ ਬੈਠੇ ਆ। ਹਰਿਆਣਾ ਗਵਰਨਮੈਂਟ ਨੂੰ ਜੇ ਤਾਂ ਉਹਨਾਂ ਨੇ ਹਰਿਆਣਾ ਗਵਰਨਮੈਂਟ ਨੇ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਟਰੈਕਟਰ ਟਰਾਲੀਆਂ ਨਾਲ ਨਾ ਲੈ ਕੇ ਜਾਓ ਤਾਂ ਇੱਦਾਂ ਚੱਲ ਜਾਓ, ਤੁਹਾਨੂੰ ਰੋਕ ਥੋੜ੍ਹੀ ਰਿਹਾ ਜੀ।
ਅੱਛਾ, ਲੱਗਦਾ ਕਿ ਅੱਜ ਪ੍ਰਧਾਨ ਮੰਤਰੀ ਇਸ ਮਸਲੇ ਦਾ ਵੀ ਕੋਈ ਹੱਲ ਕੱਢ ਦੇਣ?
ਦੇਖੋ ਜੀ, ਪ੍ਰਧਾਨ ਮੰਤਰੀ ਜਦੋਂ ਪਿਛਲੀ ਵਾਰੀ ਆਏ ਸੀਗੇ, ਉਦੋਂ ਵੀ ਪੰਜਾਬ ਦੀ ਹਾਲਤ ਸੁਧਰ ਜਾਣੀ ਸੀ।
ये होगा चार जून को मसला।
ਇਹਨਾਂ ਲੋਕਾਂ ਨੇ ਰੋਕ ਕੇ ਬਹੁਤ ਗਲਤੀ ਕੀਤੀ ਹੈ। ਅੱਜ ਵੀ ਦੇਖੋ, ਅਸੀਂ ਪਹਿਲਾਂ ਟੂਲ ਪਲਾਜ਼ਾ ਬੰਦ ਕਰਿਆ ਹੋਇਆ, ਬਾਰਾਂ ਕੇ ਤੇਰਾਂ ਕਿਲੋਮੀਟਰ ਅਸੀਂ ਰਾਜਪੁਰੇ ਤੋਂ ਹੋਰ ਪਾਸੋਂ ਜਾ ਕੇ ਵਾਪਸ ਆਏ ਹੈਗੇ ਹੈ। ਜੇ ਉਹ ਸਮਝਦੇ ਨਹੀਂ ਹੈਗੇ ਤਾਂ ਤੁਸੀਂ ਗੱਲ ਸੁਣ ਲਓ ਪਹਿਲਾਂ ਪਿਆਰ ਦਾ। ਜਦੋਂ ਗਵਰਨਮੈਂਟ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਗੱਲ ਕਰਨ ਵਾਸਤੇ ਤਿਆਰ ਹੈ, ਤੁਸੀਂ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਜੇ ਤਿੰਨ ਜਗ੍ਹਾ ਤੇ ਸਾਨੂੰ ਦੇ ਰਹੇ ਨੇ, ਤਿੰਨ ਲੈ ਲਓ, ਫਿਰ ਮੁੜ ਕੇ ਅਗਲੇ ਸਾਲ ਲੈ ਲਿਆ ਜੀ ਦੋ ਹੋਰ। ਬਾਕੀ ਜਿਹੜੇ ਬਿਜ਼ਨਸਮੈਨ ਰੁਲ ਰਹੇ, ਉਹਨਾਂ ਦਾ ਹਾਲ ਦੇਖੋ ਜੀ ਕੀ ਹੈ।
ਤਾਂ ਬਿਲਕੁਲ ਕਿਸਾਨ ਅੰਦੋਲਨ ਤੋਂ ਕਿਤੇ ਨਾ ਕਿਤੇ ਆਮ ਜਨਜੀਵਨ ਜੋ ਪ੍ਰਭਾਵਿਤ ਹੋ ਰਿਹਾ ਹੈ, ਉਸ ਦੀਆਂ ਉਸ ਤੋਂ ਲੋਕ ਪਰੇਸ਼ਾਨ ਨੇ। ਰੋਡ ਜੋ ਜਾਮ ਨੇ ਜਾਂ ਬੈਰੀਕੇਡ ਜੋ ਲਗਾਏ ਜਾਂਦੇ ਨੇ ਕਿਸਾਨਾਂ ਦੇ ਪ੍ਰਦਰਸ਼ਨ ਤਹਿਤ, ਉਸ ਦੀ ਗੱਲ ਇਹ ਲੋਕ ਕਰ ਰਹੇ ਸੀਗੇ। ਭਾਜਪਾ ਸਮਰਥਕਾਂ ਦੇ ਨਾਲ ਗੱਲ ਕੀਤੀ ਤਾਂ ਤਾਂ ਬਿਲਕੁਲ ਐਂਟਰੀ ਜੋ ਹੈ ਉਹ ਇੱਥੋਂ ਕੀਤੀ ਜਾ ਰਹੀ ਹੈ। ਵੀਆਈਪੀ ਐਂਟਰੀ ਇੱਕ ਪਾਸੇ ਹੈ, ਦੂਜੇ ਪਾਸੇ ਅਗਰ ਗੱਲ ਕਰੀਏ ਤਾਂ ਜੋ ਵਰਕਰ ਨੇ ਉਹਨਾਂ ਦੀ ਐਂਟਰੀ ਜੋ ਹੋਵੇਗੀ। ਤਾਂ ਇਹ ਪੂਰਾ ਵੈਨਿਊ ਤੁਸੀਂ ਵੇਖ ਸਕਦੇ ਹੋ ਕਿ ਇਹ ਉਹੀ ਜਗ੍ਹਾ ਜਿੱਥੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਉਣਾ ਹੈ। ਤਾਂ ਬੱਸਾਂ ਦੀ ਗਿਣਤੀ ਦੀ ਅਗਰ ਗੱਲ ਕਰੀਏ ਤਾਂ ਹਰ ਇਲਾਕੇ ਦੇ ਵਿੱਚੋਂ ਬੱਸਾਂ ਆ ਰਹੀਆਂ ਨੇ। ਜਿਵੇਂ ਪਿੱਛੇ ਜਿਨ੍ਹਾਂ ਨਾਲ ਗੱਲਬਾਤ ਕੀਤੀ ਉਹ ਅੰਬਾਲਾ ਦੀ ਗੱਲ ਕਰ ਰਹੇ ਸਨ, ਤਾਂ ਇਸੇ ਤਰ੍ਹਾਂ ਪਟਿਆਲਾ ਦੇ ਆਸੇ-ਪਾਸੇ ਤੋਂ ਵੀ ਲੋਕ ਜੋ ਨੇ ਉਹ ਆ ਰਹੇ ਨੇ। ਬਜ਼ੁਰਗ ਜੋ ਸਾਨੂੰ ਨਜ਼ਰ ਆ ਰਹੇ ਨੇ ਕਾਫੀ ਸਾਰੇ। ਤਾਂ ਪਟਿਆਲਾ ਦੇ ਪੋਲੋ ਗਰਾਊਂਡ ਦੇ ਬਾਹਰ ਠਾਠਾ ਮਾਰਦਾ ਭਾਜਪਾ ਵਰਕਰਾਂ ਦਾ ਇਕੱਠ ਹੈ। ਸਾਡੇ ਨਾਲ ਯੁਵਾ ਨੇਤਾ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਤੁਹਾਡੇ ਨਾਮ ਤੋਂ ਗੱਲਬਾਤ ਸ਼ੁਰੂ ਕਰਦੇ ਹਾਂ ਜੀ।
ਮੇਰਾ ਨਾਮ ਨਿਖਿਲ ਕਾਕਾ ਜੀ,
ਨਿਖਿਲ ਜੀ, ਕਿੱਥੋਂ ਆਏ ਹੋ ਔਰ ਕੀ ਉਮੀਦ ਲੈ ਕੇ ਆਏ ਹੋ ਅੱਜ?
ਪਟਿਆਲੇ ਸ਼ਹਿਰ ਤੋਂ ਆਇਆ ਜੀ। ਜੋ ਉਮੀਦ ਅੱਜ ਪੂਰੇ ਪਟਿਆ ਪੰਜਾਬ ਨੂੰ ਦਿਖ ਰਹੀ ਹੈ ਨਰਿੰਦਰ ਮੋਦੀ ਦੇ ਵਿੱਚ, ਉਹੀ ਅੱਜ ਉਮੀਦ ਪਟਿਆਲੇ ਦੇ ਲੋਕਾਂ ਦੇ ਵਿੱਚ। ਤੁਸੀਂ ਦੇਖ ਰਹੇ ਹੋ ਠਾਠਾ ਮਾਰਦਾ ਇਕੱਠ, ਜਿਸ ਨੇ ਸਾਰੀ ਜਥੇਬੰਦੀਆਂ ਦੀ ਫੂਕ ਕੱਢ ਕੇ ਰੱਖਤੀ ਕਿ ਕਿਸ ਤਰੀਕੇ ਦੇ ਨਾਲ ਨਰਿੰਦਰ ਮੋਦੀ ਨੂੰ ਪੰਜਾਬ ਤੇ ਪਟਿਆਲੇ ਦੇ ਲੋਕਾਂ ਦਾ ਸਮਰਥਨ, ਹੁੰਗਾਰਾ, ਹੁਲਾਰਾ ਕਿ ਨਰਿੰਦਰ ਮੋਦੀ ਆਪ ਆਗੇ ਬੜੋ, ਹਮ ਤੁਹਾਰੇ ਸਾਥ ਹੈ।
ਤੁਸੀਂ ਕਹਿ ਰਹੇ ਹੋ ਜਥੇਬੰਦੀਆਂ ਦੀ ਫੂਕ ਨਿਕਲ ਗਈ ਆ, ਕਿਹਨਾਂ ਜਥੇਬੰਦੀਆਂ ਦੀ ਗੱਲ ਕਰ ਰਹੇ ਹੋ?
ਆ ਜਿਹੜੀ ਬਕਾਊ ਕਿਸਾਨੀ ਜਥੇਬੰਦੀਆਂ ਲੱਗੀਆਂ ਹੋਈਆਂ, ਜਿਹੜੇ ਪੰਜਾਬ ਨੂੰ ਤਰੱਕੀਆਂ ਦੇ ਰਸਤੇ ਤੇ ਨਹੀਂ ਆਉਣ ਦੇ ਰਹੀਆਂ, ਜਿਹੜੀ ਪੰਜਾਬ ਦੇ ਵਪਾਰੀਆਂ ਨੂੰ ਮੰਦੀ ਦੇ ਵੱਲ ਘੇਰ ਰਹੀਆਂ, ਉਹਨਾਂ ਦੀ ਅੱਜ ਪੂਰੀ ਫੂਕ ਨਿਕਲੀ ਹੈ।
ਅੱਛਾ, ਮਸਲਾ ਉਹਨਾਂ ਦਾ ਵੀ ਕਾਫੀ ਸਾਲਾਂ ਤੋਂ ਰੇੜਕੇ ਦੇ ਵਿੱਚ ਹੈ, ਕੋਈ ਹੱਲ ਨਹੀਂ ਨਿਕਲ ਪਾ ਰਿਹਾ। ਲੱਗਦਾ ਕਿ ਅੱਜ ਪ੍ਰਧਾਨ ਮੰਤਰੀ ਕੋਈ ਹੱਲ ਕਰ ਦੇਣਗੇ?
ਅੱਜ ਉਹ ਧਰਨਾ ਦੇਣ ਤੋਂ ਪਹਿਲਾਂ ਭੁੱਲ ਗਏ, ਇਸੀ ਪ੍ਰਧਾਨ ਮੰਤਰੀ ਨੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਕਾਲੇ ਕਾਨੂੰਨ ਦਾ ਵਾਪਸ ਜਿਹੜੇ ਕਹਿੰਦੇ ਸੀ, ਉਹ ਖੇਤੀ ਕਾਨੂੰਨ ਵਾਪਸ ਲਿੱਤੇ ਸੀ। ਅੱਜ ਉਹ ਵਕਤ ਭੁੱਲ ਗਏ ਕਿ ਨਰਿੰਦਰ ਮੋਦੀ ਜੀ ਪੰਜਾਬ, ਪੰਜਾਬੀ ਅਤੇ ਸਿੱਖ ਕਮਿਊਨਿਟੀ ਦੀ ਕਿੰਨੀ ਰਿਸਪੈਕਟ ਕਰਦੇ ਹੈ, ਪਰ ਇਹਨਾਂ ਨੇ ਚੰਦ ਸਰਕਾਰਾਂ ਦੇ ਪਾਰਟੀਆਂ ਦੇ ਹੱਥਾਂ ਦੇ ਵਿੱਚ ਆ ਕੇ ਅੱਜ ਜੋ ਡਰਾਮੇਬਾਜ਼ੀ ਕੀਤੀ ਹੈ, ਉਹਦੀ ਅੱਜ ਫੂਕ ਪਬਲਿਕ ਨੇ ਕੱਢੀ ਹੈ, ਲੀਡਰਾਂ ਨੂੰ ਲੋੜ ਨਹੀਂ ਪਈ।
ਉਹਨਾਂ 'ਚ ਗੁੱਸਾ ਇਸ ਗੱਲ ਦਾ ਕਿ ਲਖੀਮਪੁਰ ਖੀਰੀ ਦੇ ਦੋਸ਼ੀ ਨੂੰ ਟਿਕਟ ਦਿੱਤੀ ਗਈ, ਉਮੀਦਵਾਰ ਬਣਾਇਆ ਗਿਆ। ਬੰਦੇ ਮਰੇ ਕਿ ਨਹੀਂ ਮਰੇ, ਤੁਸੀਂ ਇਹ ਦੱਸੋ।
ਜੇ ਕੁਝ ਐਸਾ ਗੁੱਸਾ ਸੀਗਾ ਤਾਂ ਪ੍ਰਧਾਨ ਮੰਤਰੀ ਨਿਵਾਸ ਤੇ ਜਾਂਦੇ, ਗਵਰਨਰ ਨਿਵਾਸ ਤੇ ਜਾਂਦੇ, ਦਿੱਲੀ ਜਾਂਦੇ, ਚੰਡੀਗੜ੍ਹ ਜਾਂਦੇ, ਪਟਿਆਲੇ ਆ ਕੇ ਉਹਨਾਂ ਨੂੰ ਕੀ ਮਿਲਣਾ? ਇਹ ਤਾਂ ਨਿਊਸੈਂਸ ਕ੍ਰੀਏਟ ਕਰ ਰਹੇ ਆ ਪੰਜਾਬ ਦੇ ਵਪਾਰੀਆਂ ਨੂੰ ਘਾਟਾ ਲਿਆਉਣ ਲਈ, ਪੰਜਾਬ ਦਾ ਵਪਾਰ ਪਿੱਛੇ ਕਰਨ ਲਈ। ਸੋਚੀ ਸਮਝੀ ਸਾਜ਼ਿਸ਼ ਦੇ ਵਿੱਚ ਕੁਝ ਜਥੇਬੰਦੀਆਂ ਵਪਾਰੀਆਂ ਦਾ ਨੁਕਸਾਨ ਕਰ ਰਹੀਆਂ ਨੇ, ਵਪਾਰੀਆਂ ਨੂੰ ਡਰਾ ਰਹੀਆਂ ਨੇ, ਵਪਾਰੀਆਂ ਨੂੰ ਧਮਕਾ ਰਹੀਆਂ ਨੇ।
ਪਟਿਆਲੇ ਦੇ ਲੋਕਾਂ ਦੀ ਮੈਂਬਰ ਪਾਰਲੀਮੈਂਟ ਤੋਂ ਕੀ ਉਮੀਦ ਹੈ? ਕੀ ਕੋਈ ਜ਼ਰੂਰਤਾਂ ਜੋ ਪਟਿਆਲੇ ਦੇ ਮੈਂਬਰ ਪਾਰਲੀਮੈਂਟ ਨੂੰ ਕੇਂਦਰ ਅੱਗੇ ਰੱਖਣੀਆਂ ਪੈਣੀਆਂ ਨੇ?
ਪੰਜਾਬ ਦੀ ਜਨਤਾ, ਪਟਿਆਲੇ ਦੀ ਜਨਤਾ ਇੱਕ ਚੀਜ਼ ਤਾਂ ਬੜੇ ਤਰੀਕੇ ਦੇ ਨਾਲ ਜਾਣ ਗਈ ਹੈ, ਪਟਿਆਲੇ ਦੀ ਤਰੱਕੀ ਤਦ ਹੀ ਹੋਏਗੀ ਜੇ ਪਟਿਆਲੇ ਦੇ ਵਿੱਚ ਮੈਂਬਰ ਪਾਰਲੀਮੈਂਟ ਸੈਂਟਰਲ ਗਵਰਨਮੈਂਟ ਦਾ ਹੋਏਗਾ, ਨਰਿੰਦਰ ਮੋਦੀ ਦਾ। ਇਹੀ ਸੋਚ ਕੇ ਅੱਜ ਪਟਿਆਲੇ ਦੀ ਜਨਤਾ ਵੋਟ ਤੇ ਸਪੋਰਟ ਕਰਨ ਲਈ ਮਹਾਰਾਣੀ ਪ੍ਰਨੀਤ ਕੌਰ ਨੂੰ ਉਰੇ ਹੁੰਗਾਰਾ ਮਾਰਦੇ ਇਕੱਠ ਦੇ ਨਾਲ ਪਹੁੰਚੀ ਹੈ। ਇੱਕ ਜੂਨ ਨੂੰ ਇਹੀ ਵੋਟ ਦੇ ਤਬਦੀਲ ਹੋਏਗੀ ਤੇ ਚਾਰ ਜੂਨ ਨੂੰ ਇਹ ਰਿਜ਼ਲਟ ਹੋਏਗਾ। ਜਿਹੜੀ ਸਰਕਾਰ ਦਿੱਲੀ 'ਚ ਨਰਿੰਦਰ ਮੋਦੀ ਦੀ ਬਣੇਗੀ, ਉਸੀ ਸਰਕਾਰ ਦਾ ਮੈਂਬਰ ਪਾਰਲੀਮੈਂਟ ਪਟਿਆਲੇ ਦਾ ਮਹਾਰਾਣੀ ਪ੍ਰਨੀਤ ਕੌਰ ਬਣੇਗਾ।
ਜੀ ਅੱਛਾ, ਹੋਰ ਵੀ ਉਮੀਦਵਾਰ ਕਤਾਰ ਦੇ ਵਿੱਚ ਨੇ, ਡਾਕਟਰ ਗਾਂਧੀ ਵੀ ਨੇ ਜਾਂ ਫਿਰ ਐਨ ਕੇ ਸ਼ਰਮਾ ਸ਼੍ਰੋਮਣੀ ਅਕਾਲੀ ਦਲ ਤੋਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਡਾਕਟਰ ਬਲਬੀਰ ਸਿੰਘ ਵੀ ਨੇ ਆਮ ਆਦਮੀ ਪਾਰਟੀ ਤੋਂ।
ਐਨ ਕੇ ਸ਼ਰਮਾ ਜੀ ਨੂੰ ਤਾਂ ਪਟਿਆਲੇ ਦੇ ਡੇਰਾਬੱਸੀ ਹਲਕੇ ਤੋਂ ਇਲਾਵਾ ਤਾਂ ਕੋਈ ਜਾਣਦਾ ਤੱਕ ਨਹੀਂ ਕਿ ਉਹ ਸ਼ਖਸ ਹੈ ਕੌਣ ਹੈ। ਗੱਲ ਡਾਕਟਰ ਧਰਮਵੀਰ ਗਾਂਧੀ ਦੀ ਕਰ ਲਈਏ, ਜਦੋਂ ਪੰਜਾਬ ਤੇ ਪਟਿਆਲੇ ਤੇ ਮਹਾਮਾਰੀ ਕੋਵਿਡ ਆਈ ਸੀ, ਉਸ ਵਕਤ ਧਰਮਵੀਰ ਗਾਂਧੀ ਕਿੱਥੇ ਸੀ? ਅੱਜ ਬੁੱਕਲਾਂ 'ਚ ਫਸਿਆ ਘੁੰਮਦਾ, ਅੱਜ ਨੰਗੀ ਪੈਰੀ ਦਿਖਦਾ, ਉਸ ਵਕਤ ਕਿੱਥੇ ਸੀ? ਜਦੋਂ ਬਾੜ੍ਹ ਦੇ ਵਿੱਚ ਇਸੀ ਸ਼ਾਹੀ ਪਰਿਵਾਰ ਨੇ ਛੇ ਛੇ ਫੁੱਟ ਦੇ ਵਿੱਚ ਭੁੱਖਿਆਂ ਨੂੰ ਲੰਗਰ ਖਵਾਇਆ, ਉਸ ਵਕਤ ਧਰਮਵੀਰ ਗਾਂਧੀ ਕਿੱਥੇ ਸੀ? ਕਿੱਥੇ ਸੀ ਉਸ ਵਕਤ ਲੋਕ ਜਿਹੜੇ ਅੱਜ ਇਲੈਕਸ਼ਨ ਦੇ ਵਿੱਚ ਆਪਣਾ ਡਰਾਮੇਬਾਜ਼ੀ ਪਹਿਰੂਪੀਆ ਰੂਪ ਲੈ ਕੇ ਆ ਗਏ?
ਤਾਂ ਬਿਲਕੁਲ ਪਟਿਆਲਾ ਦੇ ਨੌਜਵਾਨ ਆਗੂ ਦੇ ਨਾਲ ਆਪਾਂ ਗੱਲਬਾਤ ਕੀਤੀ, ਅੱਗੇ ਵੀ ਚੱਲਾਂਗੇ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਉਹ ਵੀ ਤੁਹਾਨੂੰ ਵਿਖਾਵਾਂਗੇ। ਤਾਂ ਕਿਸਾਨਾਂ ਨੂੰ ਲੈ ਕੇ ਬਹੁਤ ਸਾਰਾ ਗੁੱਸਾ ਜੋ ਹੈ ਉਹ ਭਾਜਪਾ ਵਰਕਰਾਂ ਦੇ ਵਿੱਚ ਹੈ। ਔਰ ਅਗਰ ਗੱਲ ਕਰੀਏ ਵਿਚਾਰ, ਵਿਚਾਰਾਂ ਦੇ ਮਤਭੇਦ ਨੇ ਜਾਂ ਫਿਰ ਇਸ ਦੇ ਪਿੱਛੇ ਸਿਆਸੀ ਕਾਰਨ ਨੇ, ਇਹਨਾਂ ਵਜ੍ਹਾਂ ਨੂੰ ਸਮਝਣਾ, ਇਹਨਾਂ ਵਜ੍ਹਾਂ ਦੀ ਦਾ ਐਨਾਲਿਸਿਸ ਕਰਨਾ ਬਹੁਤ ਜ਼ਰੂਰੀ ਹੈ। ਤਾਂ ਦੂਰੋਂ ਦੂਰੋਂ ਵਰਕਰ ਵੀ ਆਏ ਨੇ, ਲੋਕਲ ਵਰਕਰ ਵੀ ਇੱਥੇ ਪਹੁੰਚੇ ਹੋਏ ਨੇ। ਬਹੁਤ ਸਾਰੇ ਤੁਹਾਨੂੰ ਪੰਜਾਬੀ ਨਜ਼ਰ ਆਉਣਗੇ, ਬਹੁਤ ਸਾਰੇ ਗੈਰ ਪੰਜਾਬੀ ਲੋਕ ਵੀ ਤੁਹਾਨੂੰ ਨਜ਼ਰ ਆਉਣਗੇ। ਤਾਂ ਇਸੇ ਦੇ ਨਾਲ ਸੰਬੰਧਿਤ ਗੱਲਬਾਤ ਹੈ ਸੰਗਰੂਰ ਦੇ ਉਮੀਦਵਾਰ ਸੁਖਪਾਲ ਖਹਿਰਾ ਦੀ, ਜਿਨ੍ਹਾਂ ਨੇ ਗੈਰ ਪੰਜਾਬੀਆਂ ਨੂੰ ਲੈ ਕੇ ਬਿਆਨ ਦਿੱਤਾ ਸੀ ਕਿ VOTING ਦੇ ਹੱਕ ਨਹੀਂ ਹੋਣੇ ਚਾਹੀਦੇ, ਤਾਂ ਜਿਸ ਦਾ ਜਵਾਬ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੀਤੇ ਦਿਨਾਂ ਦੇ ਵਿੱਚ ਦਿੱਤਾ ਸੀ। ਤਾਂ ਕੀ ਅੱਜ ਉਹ ਗੱਲਬਾਤ ਵੀ ਇੱਥੇ ਛਿੜੇਗੀ, ਅੱਜ ਉਹ ਮੁੱਦਾ ਵੀ ਇੱਥੇ ਛਿੜੇਗਾ? ਇਹ ਵੱਡੇ ਸਵਾਲ ਨੇ ਤੇ ਸਵਾਲਾਂ ਦੇ ਜਵਾਬ ਸਾਨੂੰ ਮਿਲਣਗੇ ਜਿੱਦਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਥੇ ਆਉਂਦੇ ਨੇ। ਤਾਂ ਉਧਰੋਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਕਿ ਇਹ ਫੁਹਾਰਾ ਚੌਕ ਹੈ, ਉਧਰੋਂ ਵੀ ਕੁਝ ਲੋਕ ਆ ਰਹੇ ਨੇ। ਬਾਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਮਾਸਕ ਪਾ ਕੇ ਲੋਕ ਆ ਰਹੇ ਨੇ, ਬਹੁਤ ਸਾਰੇ ਲੋਕ ਟੀ-ਸ਼ਰਟਸ ਪਾ ਕੇ ਆ ਰਹੇ ਨੇ। ਤਾਂ ਚੁਣਾਵ ਪ੍ਰਚਾਰ ਦੌਰਾਨ ਅਕਸਰ ਐਸੀਆਂ ਤਸਵੀਰਾਂ ਸਾਨੂੰ ਵੇਖਣ ਨੂੰ ਮਿਲਦੀਆਂ ਨੇ। ਕਿਸੇ ਕੈਂਡੀਡੇਟ ਨੂੰ ਲੈ ਕੇ ਜੋ ਕਰੇਜ਼ ਹੈ ਲੋਕਾਂ ਦੇ ਵਿੱਚ ਕਿੰਨਾ ਹੁੰਦਾ ਹੈ, ਇਹ ਅਕਸਰ ਵੇਖਣ ਨੂੰ ਮਿਲਦਾ ਹੈ। ਔਰ ਖਾਸ ਤੌਰ ਤੇ ਜਦੋਂ ਆਉਣ ਵਾਲੇ ਅੱਜ ਮਹਿਮਾਨ ਜੋ ਹੋਣ ਉਹ ਖੁਦ ਪ੍ਰਧਾਨ ਮੰਤਰੀ ਹੋਣ, ਤਾਂ ਬੜੇ ਤਰੀਕਿਆਂ ਦੇ ਨਾਲ ਉਹਨਾਂ ਵੱਲੋਂ ਬੜੇ ਐਲਾਨ ਵੀ ਪੰਜਾਬ ਦੇ ਲਈ ਕੀਤੇ ਗਏ, ਅਲੱਗ-ਅਲੱਗ ਤਬਕਿਆਂ ਦੇ ਲੋਕਾਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ। ਅਕਸਰ ਗੱਲਾਂ ਦੇ ਵਿੱਚ ਉਹ ਆਪਣੇ ਆਪ ਨੂੰ ਵੱਖ-ਵੱਖ ਕਿੱਤਿਆਂ ਦੇ ਲੋਕਾਂ ਦੇ ਨਾਲ ਜੋੜਦੇ ਨੇ ਕਿ ਇਹ ਵੀ ਕੰਮ ਮੈਂ ਕੀਤਾ, ਇਹਨਾਂ ਲੋਕਾਂ ਦੇ ਵਿੱਚ ਵੀ ਮੈਂ ਰਿਹਾ। ਤਾਂ ਇਸੇ ਕਰਕੇ ਸ਼ਾਇਦ ਅੱਜ ਇਕੱਠ ਸਾਨੂੰ ਹਰ ਤਰ੍ਹਾਂ ਦੇ ਲੋਕਾਂ ਦਾ ਵੇਖਣ ਨੂੰ ਇੱਥੇ ਮਿਲ ਰਿਹਾ ਹੈ। ਬਾਕੀ ਪ੍ਰਧਾਨ ਮੰਤਰੀ ਦੇ ਆਉਣ ਤੋਂ ਬਾਅਦ ਫਤਿਹ ਰੈਲੀ ਦੀ ਕੀ ਤਸਵੀਰ ਹੋਵੇਗੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਣੇ ਰਹਿਣਾ ਸਾਡੇ ਨਾਲ।